Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਦੇਣ ਜਾ ਰਹੇ ਹਾਂ ਤੁਹਾਨੂੰ। Singhu ਬਾਰਡਰ ਦੇ ਉੱਤੇ ਪਿਛਲੇ ਦਿਨੀ ਇੱਕ ਵਿਅਕਤੀ ਦਾ ਕਤਲ ਹੁੰਦਾ ਹੈ ਤੇ ਕਤਲ ਦੀ ਜ਼ਿੰਮੇਵਾਰੀ ਨਿਹੰਗ ਸਿੰਘ ਬਾਬਾ ਅਮਨ ਜੋ ਨੇ ਉਹਨਾਂ ਦੇ ਵੱਲੋਂ ਲਈ ਗਈ ਸੀ। ਬਾਬਾ ਅਮਨ ਜੋ ਨੇ ਉਹਨਾਂ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ ਤੇ ਹੁਣ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ ਬਾਬਾ ਅਮਨ ਦੀਆਂ ਕੇਂਦਰੀ ਮੰਤਰੀਆਂ ਦੇ ਨਾਲ, BJP ਦੇ ਕੇਂਦਰੀ ਮੰਤਰੀਆਂ ਦੇ ਨਾਲ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜੁਲਾਈ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਸੀ। ਹਾਲਾਂਕਿ ਮੁਲਾਕਾਤ ਕਿਸ ਸੰਦਰਭ ਦੇ ਵਿੱਚ ਹੋਈ ਸੀ? ਮੁਲਾਕਾਤ ਸਿਰਫ ਖੇਤੀ ਕਾਨੂੰਨ ਜੋ ਹੈ ਉਹਨਾਂ ਨੂੰ ਲੈ ਕੇ ਹੋਈ ਸੀ ਕਿ ਖੇਤੀ ਕਾਨੂੰਨ ਰੱਦ ਕੀਤੇ ਜਾਣ ਤੇ ਜਲਦੀ ਤੋਂ ਜਲਦੀ ਜਿਹੜਾ ਆ ਗੱਲਬਾਤ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇ, ਕਿਸਾਨ ਆਗੂਆਂ ਅਤੇ ਕੇਂਦਰ ਦੇ ਦਰਮਿਆਨ ਇਹ ਸਿਲਸਿਲਾ ਸ਼ੁਰੂ ਕਰਾਇਆ ਜਾਵੇ। ਹਾਲਾਂਕਿ ਤਸਵੀਰਾਂ ਨੂੰ ਲੈ ਕੇ ਚਰਚਾ ਇਹ ਛਿੜੀ ਹੋਈ ਆ ਕਿਉਂਕਿ ਤਸਵੀਰਾਂ ਦੇ ਵਿੱਚ ਇੱਕ ਪਾਸੇ ਬਾਬਾ ਅਮਨ ਹਾਜ਼ਰ ਨੇ ਤੇ ਨਾਲ ਹੀ ਨਾਲ ਉਹਨਾਂ ਦੇ ਗੁਰਮੀਤ ਸਿੰਘ ਪਿੰਕੀ ਕੈਟ, ਜੋ ਕਿ ਇੱਕ ਵਿਵਾਦਤ ਨਾਂ ਆ, ਪਿੰਕੀ ਕੈਟ ਵੀ ਇਸ ਤਸਵੀਰ ਦੇ ਵਿੱਚ ਖੜੇ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Pro Punjab TV ਦੇ ਉੱਤੇ। ਸਭ ਤੋਂ ਪਹਿਲਾਂ ਤਸਵੀਰਾਂ ਇਹ ਦਿਖਾ ਰਹੇ ਹਾਂ ਤੁਹਾਨੂੰ। ਦਾ ਟ੍ਰਿਬਿਊਨ ਦੇ ਵੱਲੋਂ ਵੀ ਅੱਜ ਇੱਕ ਖਬਰ ਛਾਪੀ ਗਈ ਹੈ ਜੁਪਿੰਦਰਜੀਤ ਸਿੰਘ ਹੋਰਾਂ ਦੇ ਵੱਲੋਂ। ਇਸੇ ਸੰਦਰਭ ਦੇ ਵਿੱਚ ਖਬਰ ਜਿਹੜੀ ਛਾਪੀ ਗਈ ਹੈ ਕਿ ਤਸਵੀਰਾਂ ਹੁਣ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਨੂੰ ਲੈ ਕੇ ਕਈ ਲੋਕਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਕਿ ਤਸਵੀਰਾਂ ਕਿਉਂ, ਜਿਸ ਤਰੀਕੇ ਦੇ ਨਾਲ ਮੁਲਾਕਾਤ ਕਿਉਂ ਕੀਤੀ ਗਈ ਸੀ, ਮੁਲਾਕਾਤ ਦਾ ਕਾਰਨ ਕੀ ਸੀ। ਹਾਲਾਂਕਿ ਮੁਲਾਕਾਤ ਦਾ ਕਾਰਨ ਸਿਰਫ ਇਹੀ ਦੱਸਿਆ ਜਾ ਰਿਹਾ ਹੈ ਕਿ ਖੇਤੀ ਕਾਨੂੰਨਾਂ ਨੂੰ ਲੈ ਕੇ ਮੁਲਾਕਾਤ ਹੋਈ ਸੀ ਕੇਂਦਰੀ ਮੰਤਰੀਆਂ ਤੇ ਨਿਹੰਗ ਸਿੰਘਾਂ ਦੇ ਵਿਚਕਾਰ। ਨਿਹੰਗ ਸਿੰਘ ਅਮਨਦੀਪ ਸਿੰਘ ਜੋ ਨੇ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ, ਇਹ ਦੱਸਿਆ ਜਾ ਰਿਹਾ। ਤੇ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਵਾਇਰਲ ਹੋਈਆਂ ਨੇ, ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਜੋ ਨੇ ਨਿਹੰਗ ਸਿੰਘ ਅਮਨਦੀਪ ਸਿੰਘ ਦੇ ਸਰੋਪਾ ਉਹ ਪਾ ਰਹੇ ਨੇ। ਤੇ ਇਹ ਵੀ ਆਖਿਆ ਜਾ ਰਿਹਾ ਸੀ, ਦਾ ਟ੍ਰਿਬਿਊਨ ਦੀ ਖਬਰ ਨੇ ਆਖਿਆ ਸੀ ਕਿ ਕੈਲਾਸ਼ ਚੌਧਰੀ ਦੇ ਘਰ ਲੰਚ ਕੀਤਾ ਸੀ, ਕੈਲਾਸ਼ ਚੌਧਰੀ ਦੇ ਘਰ ਲੰਚ ਕੀਤਾ ਗਿਆ ਤੇ ਲੰਚ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ Pro Punjab TV ਦੇ ਉੱਤੇ। ਸਭ ਤੋਂ ਪਹਿਲਾਂ ਲੰਚ ਜਿਹੜਾ ਕੀਤਾ ਗਿਆ ਸੀ ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ Pro Punjab TV ਦੇ ਉੱਤੇ। ਹਾਲਾਂਕਿ ਮੁਲਾਕਾਤਾਂ ਦਾ ਦੌਰ ਜਿਹੜਾ ਚੱਲਦਾ ਰਿਹਾ ਕਿਸਾਨ ਆਗੂਆਂ ਤੇ BJP ਦੇ ਦਰਮਿਆਨ, BJP ਦੇ ਦਰਮਿਆਨ ਕੇਂਦਰੀ ਮੰਤਰੀਆਂ ਤੇ ਕਿਸਾਨ ਆਗੂਆਂ ਵਿਚਕਾਰ ਮੁਲਾਕਾਤਾਂ ਚੱਲਦੀਆਂ ਰਹੀਆਂ ਨੇ। ਉਸ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਕਿ ਗੁਪਤ ਮੀਟਿੰਗਾਂ ਵੀ ਹੋਈਆਂ ਨੇ, ਪਰ ਨਿਹੰਗ ਸਿੰਘਾਂ ਦੀ ਵੀ ਮੀਟਿੰਗ ਹੋਈ ਹੈ। ਇਹ ਪਹਿਲੀ ਵਾਰ ਤਸਵੀਰਾਂ ਸਾਹਮਣੇ ਆਈਆਂ ਨੇ ਬਾਬਾ ਅਮਨਦੀਪ ਸਿੰਘ ਦੀਆਂ। ਤੇ ਕਤਲ ਤੋਂ ਬਾਅਦ ਤਸਵੀਰਾਂ ਦਾ ਸਾਹਮਣੇ ਆਉਣਾ, ਕਤਲ ਤੋਂ ਬਾਅਦ ਤਸਵੀਰਾਂ ਦਾ ਸਾਹਮਣੇ ਆਉਣਾ, ਇਸ ਕਰਕੇ ਲੋਕ ਜਿਹੜੇ ਆ ਤਸਵੀਰਾਂ ਦੇ ਉੱਤੇ ਸਵਾਲ ਵੀ ਖੜੇ ਕਰ ਰਹੇ ਆ। ਪਰ ਕਈ ਲੋਕ ਕਹਿ ਰਹੇ ਆ ਕਿ ਤਸਵੀਰਾਂ ਨਸ਼ਰ ਹੋਣਾ ਆਮ ਗੱਲ ਆ, ਮੀਟਿੰਗ ਹੋਈ ਹੈ ਤਾਂ ਮੀਟਿੰਗ ਹੋਈ ਹੈ, ਸਹਿ ਸੁਭਾਈ ਮੀਟਿੰਗ ਹੋਈ ਹੈ, ਸਿਰਫ ਖੇਤੀ ਕਾਨੂੰਨਾਂ ਨੂੰ ਲੈ ਕੇ ਮੀਟਿੰਗ ਹੋਈ ਹੈ, ਗੱਲਬਾਤ ਤੋਰੀ ਜਾਵੇ ਆਪਸ ਦੇ ਵਿੱਚ, ਇਸ ਕਰਕੇ ਮੀਟਿੰਗ ਹੋਈ ਹੈ। ਕਈ ਲੋਕ ਇਹ ਵੀ ਆਖ ਰਹੇ ਆ, ਪਰ ਕਈ ਲੋਕ ਜੋ ਨੇ ਇਸ ਗੱਲ ਦਾ ਵਿਰੋਧ ਕਰ ਰਹੇ ਆ ਕਿ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਿਉਂ ਕੀਤੀ ਗਈ ਸੀ, ਨਿਹੰਗ ਸਿੰਘ ਆਗੂਆਂ ਦੇ ਵੱਲੋਂ ਮੀਟਿੰਗ ਕਿਉਂ ਕੀਤੀ ਗਈ ਸੀ। ਪਰ ਇਹੀ ਆਖਿਆ ਜਾ ਰਿਹਾ। ਅਸੀਂ ਬਾਬਾ ਅਮਨਦੀਪ ਸਿੰਘ ਹੋਰਾਂ ਦੇ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹ ਆਖ ਰਹੇ ਆ ਕਿ Singhu ਬਾਰਡਰ ਆ ਕੇ ਮਿਲੋ, ਮੈਂ ਹਰ ਇੱਕ ਸਵਾਲ ਦਾ ਜਵਾਬ ਦੇਣ ਦੇ ਲਈ ਤਿਆਰ ਹਾਂ, Singhu ਬਾਰਡਰ ਤੇ ਆ ਕੇ ਮਿਲੋ, ਪਰ ਮੈਂ ਫੋਨ ਤੇ ਗੱਲਬਾਤ ਨਹੀਂ ਕਰਨਾ ਚਾਹੁੰਦਾ, ਉਹਨਾਂ ਨੇ ਇਹ ਆਖਿਆ। ਤੇ ਅਸੀਂ ਫੋਨ ਕਾਲ ਤੇ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਮੈਂ ਫੋਨ ਕਾਲ ਤੇ ਕੋਈ ਵੀ ਗੱਲ ਜਿਹੜੀ ਆ ਨਹੀਂ ਕਰਨਾ ਚਾਹੁੰਦਾ, ਪਰ Singhu ਬਾਰਡਰ ਤੇ ਆ ਕੇ ਤੁਸੀਂ ਮੈਥੋਂ ਜਵਾਬ ਮੰਗੋ, ਮੈਂ ਹਰ ਇੱਕ ਗੱਲ ਦਾ ਜਵਾਬ ਦੇਣ ਦੇ ਲਈ ਤਿਆਰ ਹਾਂ।
ਉਹ ਕਹਿ ਰਹੇ ਨੇ ਕਿ Singhu ਬਾਰਡਰ ਤੇ ਆ ਕੇ ਗੱਲਬਾਤ ਕਰੋ। ਪਰ ਦੂਜੇ ਪਾਸੇ ਜੇ ਗੱਲ ਕਰ ਲਈਏ ਪਿੰਕੀ ਕੈਟ, ਪਿੰਕੀ ਕੈਟ ਜੋ ਕਿ ਪੰਜਾਬ ਦਾ ਇੱਕ ਵਿਵਾਦਤ ਨਾਂ ਆ, ਜਦੋਂ ਪੰਜਾਬ ਦੇ ਵਿੱਚ ਖਾੜਕੂ ਮੂਵਮੈਂਟ ਚੱਲ ਰਹੀ ਸੀ ਉਸ ਦੌਰਾਨ ਪੰਜਾਬ ਦੇ ਵਿੱਚ ਕਈ ਜਿਹੜੇ ਨੌਜਵਾਨ ਆ ਉਹਨਾਂ ਦਾ ਝੂਠੇ ਮੁਕਾਬਲਿਆਂ ਦੇ ਵਿੱਚ ਕਤਲ ਹੋਇਆ ਸੀ ਤੇ 50 ਦੇ ਕਰੀਬ ਜਿਹੜੇ ਮਾਮਲੇ ਆ, 50 ਦੇ ਕਰੀਬ ਜਿਹੜੇ ਆ ਮਾਮਲੇ ਆ, ਉਹਨਾਂ ਨੂੰ ਲੈ ਕੇ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ 50 ਦੇ ਕਰੀਬ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਸੀ ਉਸ ਨੂੰ ਲੈ ਕੇ ਜੋ ਪਿੰਕੀ ਕੈਟ ਆ ਲਗਾਤਾਰ ਕਹਿੰਦਾ ਆ ਕਿ ਪਿੰਕੀ ਕੈਟ ਉਹਨਾਂ 50 ਦੇ ਕਰੀਬ ਮਾਮਲਿਆਂ ਦਾ ਗਵਾਹ ਆ ਤੇ ਪਿੰਕੀ ਕੈਟ ਇਸ ਤਸਵੀਰ ਦੇ ਵਿੱਚ ਕਿਉਂ ਖੜਾ ਹੈ, ਇਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਆ। ਲਗਭਗ ਤਿੰਨ ਤਸਵੀਰਾਂ ਜੋ ਨੇ ਨਸ਼ਰ ਹੋਈਆਂ ਨੇ, ਇੱਕ ਤਸਵੀਰ ਜੋ ਹੈ ਦਾ ਟ੍ਰਿਬਿਊਨ ਦੇ ਵਿੱਚ ਛਪੀ ਹੈ ਤੇ ਦੋ ਤਸਵੀਰਾਂ ਤੁਹਾਨੂੰ ਹੋਰ ਅਸੀਂ ਦਿਖਾ ਰਹੇ ਹਾਂ, ਇੱਕ ਲੰਚ ਦੀ ਤਸਵੀਰ ਹੈ ਤੇ ਇੱਕ ਸਰੋਪਾਓ ਜੋ ਹੈ ਪਾਇਆ ਜਾ ਰਿਹਾ ਬਾਬਾ ਅਮਨਦੀਪ ਸਿੰਘ ਦੇ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਹੋਰਾਂ ਦੇ ਵੱਲੋਂ। ਤੇ ਇੱਕ ਹੋਰ ਗੱਲ ਦੱਸ ਦਈਏ ਕਿ ਇਹ ਵੀ ਆਖਿਆ ਜਾ ਰਿਹਾ ਕਿ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ, ਜਿਸ ਦੇ ਚੇਅਰਮੈਨ ਕੁਲਤਾਰ ਸਿੰਘ ਗਿੱਲ ਨੇ, ਉਹਨਾਂ ਦੇ ਵੱਲੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਚਿੱਠੀ ਲਿਖੀ ਗਈ ਸੀ। ਉਹ ਚਿੱਠੀ ਵੀ ਤੁਹਾਨੂੰ ਦਿਖਾਵਾਂਗੇ ਅਸੀਂ Pro Punjab TV ਦੇ ਉੱਤੇ, ਜਿਹੜੀ ਚਿੱਠੀ ਲਿਖੀ ਗਈ ਸੀ। ਪਹਿਲੀ ਚਿੱਠੀ ਲਿਖੀ ਗਈ ਸੀ 15 ਫਰਵਰੀ 2021 ਨੂੰ, ਇਹ ਚਿੱਠੀ ਲਿਖੀ ਗਈ ਸੀ ਸੰਯੁਕਤ ਕਿਸਾਨ ਮੋਰਚੇ ਨੂੰ। ਸੰਯੁਕਤ ਕਿਸਾਨ ਮੋਰਚੇ ਨੂੰ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ ਦੇ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ ਖੇਤੀ ਕਾਨੂੰਨਾਂ ਨੂੰ ਲੈ ਕੇ ਗੱਲਬਾਤ ਦਾ ਰਾਹ ਖੋਲ੍ਹਣ ਨੂੰ ਲੈ ਕੇ ਕਿ ਸੁਖਬਿੰਦਰ ਗਰੇਵਾਲ ਜੋ ਨੇ, ਸੁਖਬਿੰਦਰ ਗਰੇਵਾਲ BJP ਆਗੂ ਨੇ, ਉਹ ਵਿੱਚ ਪੈ ਸਕਦੇ ਨੇ, ਉਹ ਅਹਿਮ ਸਰੋਤ ਬਣ ਸਕਦੇ ਨੇ ਗੱਲਬਾਤ ਦਾ ਕਿਸਾਨ ਆਗੂਆਂ ਤੇ BJP ਆਗੂਆਂ ਦੇ ਦਰਮਿਆਨ। ਇਹ ਇਸ ਚਿੱਠੀ ਦੇ ਵਿੱਚ ਲਿਖਿਆ ਹੋਇਆ। ਤੇ 24 ਜੂਨ 2021 ਨੂੰ ਚਿੱਠੀ ਲਿਖੀ ਗਈ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ ਦੇ ਵੱਲੋਂ। ਇਹ ਚਿੱਠੀ, ਪਹਿਲੀ ਚਿੱਠੀ ਲਿਖੀ ਜਾਂਦੀ ਹੈ ਕਿਸਾਨ ਏਕਤਾ ਮੋਰਚੇ ਨੂੰ ਜੋ ਕਿ ਫਰਵਰੀ ਦੇ ਵਿੱਚ ਲਿਖੀ ਗਈ ਸੀ ਤੇ ਦੂਸਰੀ ਚਿੱਠੀ ਜਿਹੜੀ ਲਿਖੀ ਜਾਂਦੀ ਹੈ ਉਹ 24 ਜੂਨ ਨੂੰ ਲਿਖੀ ਜਾਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਪਹਿਲੀ ਚਿੱਠੀ 15 ਫਰਵਰੀ 2021 ਨੂੰ ਲਿਖੀ ਗਈ ਸੀ ਕਿਸਾਨ ਏਕਤਾ ਮੋਰਚੇ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ, ਤੇ ਦੂਸਰੀ ਚਿੱਠੀ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ ਦੇ ਵੱਲੋਂ 24 ਜੂਨ 2021 ਨੂੰ ਲਿਖੀ ਜਾਂਦੀ ਹੈ ਜੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਜਾਂਦੀ ਹੈ। ਇਹ ਆਖਿਆ ਜਾਂਦਾ ਹੈ ਕਿ ਖੇਤੀ ਕਾਨੂੰਨਾਂ ਨੂੰ ਲੈ ਕੇ ਜੋ ਹੈ ਰੇੜਕਾ ਬਰਕਰਾਰ ਹੈ, ਮੀਟਿੰਗ ਨਹੀਂ ਹੋ ਰਹੀ ਲੰਮੇ ਸਮੇਂ ਤੋਂ। ਤੇ ਹੁਣ ਜਿਸ ਤਰੀਕੇ ਦੇ ਨਾਲ ਓਨਟਾਰੀਓ ਸਿੱਖ ਐਂਡ ਕੌਂਸਲ ਦੇ ਵੱਲੋਂ ਚਿੱਠੀ ਲਿਖੀ ਗਈ ਸੀ ਉਸ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਸੁਖਬਿੰਦਰ ਗਰੇਵਾਲ ਜੋ ਨੇ BJP ਆਗੂ ਨੇ, ਉਹ ਅਹਿਮ ਸਰੋਤ ਬਣ ਸਕਦੇ ਨੇ ਗੱਲਬਾਤ ਦੇ ਲਈ, ਉਹਨਾਂ ਨੂੰ ਵਿੱਚ ਪਾ ਕੇ ਜੋ ਹੈ ਗੱਲਬਾਤ ਦਾ ਰਾਹ ਖੋਲ੍ਹਣਾ ਚਾਹੀਦਾ ਕਿਸਾਨ ਆਗੂਆਂ ਤੇ BJP ਆਗੂਆਂ ਦੇ ਦਰਮਿਆਨ ਤਾਂ ਜੋ ਇਸ ਮਸਲੇ ਦਾ ਹੱਲ ਹੋ ਸਕੇ। ਦੱਸ ਦਈਏ ਕਿ ਜੂਨ ਜੁਲਾਈ ਦਾ ਜਿਹੜਾ ਸਮਾਂ ਸੀ, ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਜੁਲਾਈ ਦੀਆਂ, ਜੁਲਾਈ ਦੇ ਵਿੱਚ ਇਹ ਮੀਟਿੰਗ ਹੁੰਦੀ ਦੱਸੀ ਜਾ ਰਹੀ ਹੈ। ਤੇ ਕਿਉਂਕਿ ਜੂਨ ਜੁਲਾਈ ਦੇ ਵਿੱਚ ਜੋ ਹੈ ਮੀਟਿੰਗਸ ਦਾ ਦੌਰ ਬਿਲਕੁਲ ਠੱਪ ਹੋ ਗਿਆ ਸੀ, ਗੱਲਬਾਤ ਦਾ ਸਿਲਸਿਲਾ ਜੋ ਹੈ ਜੂਨ ਤੋਂ ਜਿਸ ਤਰੀਕੇ ਦੇ ਨਾਲ ਜਨਵਰੀ 2021 ਤੋਂ ਬਾਅਦ ਹੀ, 26 ਜਨਵਰੀ 2021 ਤੋਂ ਬਾਅਦ ਹੀ ਜੋ ਹੈ ਠੱਪ ਹੋ ਗਿਆ ਸੀ ਮੁਲਾਕਾਤਾਂ ਦਾ ਸਿਲਸਿਲਾ। ਪਰ ਮੁਲਾਕਾਤਾਂ ਨੂੰ ਲੈ ਕੇ ਕਿਸਾਨ ਆਗੂ ਵੀ ਕਹਿੰਦੇ ਆ ਕਿ ਜਦੋਂ ਸਰਕਾਰ ਸੱਦੂਗੀ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ, ਸਰਕਾਰ ਵੀ ਕਹਿੰਦੀ ਹੈ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ। ਸੋ ਇਹ ਵੀ ਆਖਿਆ ਜਾ ਰਿਹਾ ਕਿ ਗੱਲਬਾਤ ਦਾ ਰਾਹ ਕੱਢਣ ਦੇ ਲਈ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ ਦੇ ਵੱਲੋਂ ਚਿੱਠੀ ਲਿਖੀ ਗਈ ਸੀ ਤੇ ਇਸੇ ਕਰਕੇ ਬਾਬਾ ਅਮਨਦੀਪ ਸਿੰਘ ਮੁਲਾਕਾਤ ਕਰਦੇ ਨੇ। ਪਰ ਜਿਸ ਤਰੀਕੇ ਨਾਲ ਸਿੰਘੂ ਕਤਲ ਤੋਂ ਬਾਅਦ ਇਹ ਤਸਵੀਰਾਂ ਨਸ਼ਰ ਹੋ ਰਹੀਆਂ ਨੇ, ਉਸ ਨੂੰ ਲੈ ਕੇ ਕਈ ਲੋਕ ਜੋ ਨੇ ਵਿਵਾਦ ਖੜਾ ਕਰ ਰਹੇ ਨੇ ਇਹਨਾਂ ਤਸਵੀਰਾਂ ਦੇ ਉੱਤੇ ਕਿ ਇਹ ਤਸਵੀਰਾਂ ਹੁਣੀ ਕਿਉਂ ਨਸ਼ਰ ਹੋਈਆਂ, ਪਹਿਲਾਂ ਕਿਉਂ ਨਹੀਂ। ਸੋ ਇਹ ਮੁਲਾਕਾਤਾਂ ਨੂੰ ਲੈ ਕੇ ਲਗਾਤਾਰ ਸਵਾਲ ਵੀ ਖੜੇ ਕੀਤੇ ਜਾ ਰਹੇ ਆ। ਕੁਝ ਲੋਕ ਹੱਕ ਦੇ ਵਿੱਚ ਭੁਗਤਦੇ ਨਜ਼ਰ ਆ ਰਹੇ ਆ, ਤਸਵੀਰਾਂ ਨੂੰ ਲੈ ਕੇ ਆਖ ਰਹੇ ਨੇ ਕਿ ਇੱਕ ਸੁਭਾਅ, ਇੱਕ ਜਿਹੜੀ ਆ ਇੱਕ ਸਹਿ ਸੁਭਾਏ ਹੋਈ ਮੁਲਾਕਾਤ ਹੈ ਸਿਰਫ ਖੇਤੀ ਕਾਨੂੰਨਾਂ ਨੂੰ ਲੈ ਕੇ। ਪਰ ਕੁਝ ਲੋਕ ਆਖ ਰਹੇ ਹੈ ਕਿ ਮੁਲਾਕਾਤ ਜਿਸ ਤਰੀਕੇ ਦੇ ਨਾਲ ਹੋਈ ਹੈ, ਇਸ ਕਤਲ ਤੋਂ ਬਾਅਦ ਤਸਵੀਰਾਂ ਆਈਆਂ ਨੇ, ਸੋ ਇਹ ਤਸਵੀਰਾਂ ਦੇ ਉੱਤੇ ਸਵਾਲ ਵੀ ਖੜੇ ਕਰ ਰਹੇ ਨੇ ਕੁਝ ਲੋਕ। ਤੇ ਦਾ ਟ੍ਰਿਬਿਊਨ ਦੇ ਵਿੱਚ ਵੀ ਇਹ ਖਬਰ ਜੋ ਹੈ ਛਪੀ ਹੈ, ਜੁਪਿੰਦਰਜੀਤ ਸਿੰਘ ਹੋਰਾਂ ਦੇ ਵੱਲੋਂ ਖਬਰ ਛਾਪੀ ਗਈ ਹੈ ਤੇ ਉਸ ਦੇ ਵਿੱਚ ਇਹੀ ਲਿਖਿਆ ਗਿਆ ਕਿ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਚਿੱਠੀ ਲਿਖੀ ਗਈ ਸੀ ਤੇ ਸੁਖਬਿੰਦਰ ਗਰੇਵਾਲ ਹੋਰਾਂ ਨੂੰ ਆਖਿਆ ਗਿਆ ਸੀ ਕਿ ਅਹਿਮ ਸਰੋਤ ਸੁਖਬਿੰਦਰ ਗਰੇਵਾਲ ਬਣ ਸਕਦੇ ਨੇ, ਪੂਰੇ ਮਸਲੇ ਨੂੰ ਲੈ ਕੇ ਵਿੱਚ ਪੈ ਕੇ ਸੁਲਝਾ ਸਕਦੇ ਨੇ, ਕਿਸਾਨ ਆਗੂਆਂ ਅਤੇ BJP ਦੇ ਦਰਮਿਆਨ ਇੱਕ ਅਹਿਮ ਸਰੋਤ ਦਾ ਕੰਮ ਕਰ ਸਕਦੇ ਆ, ਗੱਲਬਾਤ ਕਰ ਸਕਦੇ ਆ ਤੇ ਗੱਲਬਾਤ ਦਾ ਰਾਹ ਖੁਲਵਾ ਸਕਦੇ ਨੇ ਸੁਖਬਿੰਦਰ ਗਰੇਵਾਲ। ਇਸ ਨੂੰ ਲੈ ਕੇ ਜਿਸ ਤਰੀਕੇ ਨਾਲ ਪੰਜਾਬੀ ਟ੍ਰਿਬਿਊਨ ਜਾਂ ਦਾ ਟ੍ਰਿਬਿਊਨ ਆਖ ਰਿਹਾ ਕਿ ਸੁਖਬਿੰਦਰ ਗਰੇਵਾਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦਾ ਕਹਿਣਾ ਹੈ ਕਿ BJP ਆਗੂ ਹੋਣ ਨਾਤੇ ਮੇਰੀ ਮੁਲਾਕਾਤ ਹੁੰਦੀ ਰਹਿੰਦੀ ਕੇਂਦਰੀ ਮੰਤਰੀਆਂ ਦੇ ਨਾਲ, ਤੇ ਮੁਲਾਕਾਤ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਇਸ ਮੁਲਾਕਾਤ ਬਾਰੇ ਜਿਹੜੀ ਬਾਬਾ ਅਮਨਦੀਪ ਸਿੰਘ ਹੋਰਾਂ ਦੀ ਮੁਲਾਕਾਤ ਹੋਈ ਸੀ, ਇਸ ਬਾਰੇ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਦੂਜੇ ਪਾਸੇ ਪਿੰਕੀ ਕੈਟ ਜੋ ਨੇ ਉਹਨਾਂ ਨੇ ਵੀ ਕੁਝ ਨਹੀਂ ਆਖਿਆ ਇਸ ਮੁਲਾਕਾਤ ਨੂੰ ਲੈ ਕੇ। ਪਿੰਕੀ ਕੈਟ ਹੋਰਾਂ ਨੇ ਵੀ ਇਸ ਮੁਲਾਕਾਤ ਨੂੰ ਲੈ ਕੇ ਜੋ ਹੈ ਚੁੱਪੀ ਬਣਾਈ ਹੋਈ ਹੈ। ਪਰ ਦੂਜੇ ਪਾਸੇ ਬਾਬਾ ਅਮਨਦੀਪ ਸਿੰਘ ਆਖ ਰਹੇ ਹੈ ਕਿ ਤੁਸੀਂ Singhu ਬਾਰਡਰ ਤੇ ਆ ਕੇ ਮੈਥੋਂ ਹਰ ਇੱਕ ਸਵਾਲ ਦਾ ਜਵਾਬ ਲੈ ਸਕਦੇ ਹੋ, ਪਰ ਫੋਨ ਕਾਲ ਤੇ ਉਹ ਨਹੀਂ ਜੁੜ ਰਹੇ। ਉਹਨਾਂ ਦਾ ਕਹਿਣਾ ਕਿ ਫੋਨ ਕਾਲ ਤੇ ਨਹੀਂ, ਪਰ Singhu ਬਾਰਡਰ ਤੇ ਆ ਕੇ ਮੈਂ ਹਰ ਇੱਕ ਸਵਾਲ ਦਾ ਜੋ ਹੈ ਜਵਾਬ ਦੇਵਾਂਗਾ। ਤੁਸੀਂ Singhu ਬਾਰਡਰ ਤੇ ਆਓ, Singhu ਬਾਰਡਰ ਤੇ ਮਿਲੋ, ਮੈਨੂੰ ਕੋਈ ਵੀ ਆ ਕੇ ਜਵਾਬ ਲੈ ਸਕਦਾ। ਲਗਾਤਾਰ ਇਹ ਤਸਵੀਰਾਂ ਜੋ ਨੇ ਵਾਇਰਲ ਹੋ ਰਹੀਆਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜੋ ਹੈ ਸਰੋਪਾ ਪਾਇਆ ਜਾ ਰਿਹਾ, ਸਰੋਪਾ ਪਾਇਆ ਜਾ ਰਿਹਾ ਨਰਿੰਦਰ ਤੋਮਰ ਹੋਰਾਂ ਦੇ ਵੱਲੋਂ ਤੇ ਕੈਲਾਸ਼ ਚੌਧਰੀ ਦੇ ਘਰ ਜੋ ਹੈ ਲੰਚ ਕੀਤਾ ਗਿਆ, ਲੰਚ ਕੀਤਾ ਗਿਆ ਕੈਲਾਸ਼ ਚੌਧਰੀ ਦੇ ਘਰ। ਤੇ ਸੁਨੀਲ ਕੁਮਾਰ ਜੋ ਐਮਪੀ ਨੇ ਝਾਰਖੰਡ ਦੇ, ਸੌਰਭ ਸਰਸਵਤ ਜੋ ਨੇ ਉਹ ਵੀ ਇਸ ਤਸਵੀਰ ਦੇ ਵਿੱਚ ਮੌਜੂਦ ਆ ਰਹੇ ਨੇ। ਭਾਰਤ ਤਿੱਬਤ ਸੰਘ ਦੇ ਜੋ ਨੇ ਜਨਰਲ ਸਕੱਤਰ ਨੇ ਸੌਰਭ, ਉਹਨਾਂ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਇਸ ਤਸਵੀਰ ਦੇ ਵਿੱਚ ਜੋ ਮੌਜੂਦ ਨੇ। ਸੁਨੀਲ ਕੁਮਾਰ ਐਮਪੀ ਝਾਰਖੰਡ ਤੇ ਕੈਲਾਸ਼ ਚੌਧਰੀ ਦੇ ਘਰ ਜੋ ਇਹ ਲੰਚ ਕੀਤਾ ਗਿਆ ਹੈ, ਕੈਲਾਸ਼ ਚੌਧਰੀ ਦੇ ਘਰ ਮੀਟਿੰਗ ਹੋਈ ਸੀ, ਅਜਿਹਾ ਆਖਿਆ ਜਾ ਰਿਹਾ ਕੈਲਾਸ਼ ਚੌਧਰੀ ਦੇ ਘਰ ਲੰਚ ਕੀਤਾ ਗਿਆ। ਤੇ ਲਗਾਤਾਰ ਤਸਵੀਰਾਂ ਜੋ ਨੇ ਵਾਇਰਲ ਹੋ ਰਹੀਆਂ ਨੇ, Pro Punjab TV ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ।
ਤਾਂ ਲਗਾਤਾਰ ਇਸ ਖਬਰ ਦੇ ਉੱਤੇ ਬਣੇ ਹੋਏ ਆ, ਆਖਰ ਕਿੱਧਰ ਨੂੰ ਜਾ ਰਿਹਾ ਹੈ ਸਿੰਘੂ ਕਤਲ ਦਾ ਮਾਮਲਾ? ਸਿੰਘੂ ਕਤਲ ਦਾ ਮਾਮਲਾ ਕਿੱਧਰ ਨੂੰ ਜਾ ਰਿਹਾ, ਇਸ ਦੇ ਉੱਤੇ ਵੀ ਸਵਾਲ ਜਿਹੜਾ ਲੋਕ ਖੜੇ ਕਰ ਰਹੇ ਆ ਕਿ ਇਹ ਤਸਵੀਰਾਂ ਜੋ ਨੇ, ਹਾਲਾਂਕਿ ਦੱਸਿਆ ਜਾ ਰਿਹਾ ਕਿ ਜੁਲਾਈ ਦੀਆਂ ਤਸਵੀਰਾਂ ਨੇ, ਜੁਲਾਈ ਦੇ ਵਿੱਚ ਇਹ ਮੁਲਾਕਾਤ ਹੋਈ ਸੀ। ਜਿਸ ਤਰੀਕੇ ਨਾਲ ਆਖਿਆ ਜਾ ਰਿਹਾ ਸਿਰਫ ਖੇਤੀ ਕਾਨੂੰਨਾਂ ਨੂੰ ਲੈ ਕੇ ਮੁਲਾਕਾਤ ਕੀਤੀ ਗਈ ਸੀ ਕਿ ਖੇਤੀ ਕਾਨੂੰਨ ਜੋ ਨੇ ਰੱਦ ਕੀਤੇ ਜਾਣ ਤੇ ਕਿਸਾਨ ਆਗੂਆਂ ਤੇ BJP ਆਗੂਆਂ ਦੇ ਦਰਮਿਆਨ ਗੱਲਬਾਤ ਦਾ ਰਾਹ ਖੁੱਲ ਸਕੇ, ਇਸ ਕਰਕੇ ਹੈ ਮੁਲਾਕਾਤ ਕੀਤੀ ਗਈ ਸੀ, ਅਜਿਹਾ ਆਖਿਆ ਜਾ ਰਿਹਾ, ਅਜਿਹੀਆਂ ਚਰਚਾਵਾਂ ਨੇ। ਪਰ ਜਿਸ ਤਰੀਕੇ ਦੇ ਨਾਲ ਕਤਲ ਤੋਂ ਬਾਅਦ ਤਸਵੀਰਾਂ ਦਾ ਸਾਹਮਣੇ ਆਉਣਾ, ਕਤਲ ਤੋਂ ਬਾਅਦ ਓਨਟਾਰੀਓ ਸਿੱਖਸ ਐਂਡ ਗੁਰਦੁਆਰਾ ਕੌਂਸਲ ਦੀ ਜੋ ਲੈਟਰ ਸੀ ਉਸ ਦਾ ਸਾਹਮਣੇ ਆਉਣਾ, ਇਹ ਸਵਾਲ ਜਿਹੜੇ ਆ ਖੜੇ ਕਰ ਰਹੇ ਨੇ ਕਿ ਇਹ ਮੁਲਾਕਾਤ ਕਿਉਂ ਕੀਤੀ ਗਈ, ਇਹ ਮੁਲਾਕਾਤ ਕਿਉਂ ਕੀਤੀ ਗਈ? ਹਾਲਾਂਕਿ ਜਿਸ ਤਰੀਕੇ ਨਾਲ ਬਲਜੀਤ ਸਿੰਘ ਦਾਦੂਵਾਲ, ਜੋ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਉਹਨਾਂ ਦੇ ਵੱਲੋਂ ਵੀ ਮੁਲਾਕਾਤ ਕੀਤੀ ਗਈ ਸੀ, ਵਿਜੇ ਸਾਂਪਲਾ ਦੇ ਨਾਲ ਮੁਲਾਕਾਤ ਹੋਣੀ ਸੀ ਉਹਨਾਂ ਦੀ ਵਿਜੇ ਸਾਂਪਲਾ ਦੇ ਨਾਲ। ਤੇ ਨਾਲ ਹੀ ਨਾਲ ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਹੋਰਾਂ ਦੇ ਨਾਲ ਵੀ ਉਹਨਾਂ ਦੀ ਮੁਲਾਕਾਤ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਖੇਤੀ ਕਾਨੂੰਨ ਜੋ ਨੇ ਰੱਦ ਕੀਤੇ ਜਾਣ। ਉਸ ਮੁਲਾਕਾਤ ਨੂੰ ਲੈ ਕੇ ਵੀ ਇਸੇ ਤਰ੍ਹਾਂ ਵਿਵਾਦ ਛਿੜਿਆ ਸੀ। ਉਸ ਮੁਲਾਕਾਤ ਦੇ ਦੌਰਾਨ ਵੀ ਅਜਿਹਾ ਆਖਿਆ ਜਾ ਰਿਹਾ ਸੀ ਕਿ ਬਲਜੀਤ ਸਿੰਘ ਦਾਦੂਵਾਲ BJP ਆਗੂਆਂ ਦੇ ਨਾਲ ਮੁਲਾਕਾਤ ਕਿਉਂ ਕਰ ਰਹੇ ਨੇ? ਹਾਲਾਂਕਿ ਪੰਜਾਬ ਹਰਿਆਣੇ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕਿਸਾਨ ਆਗੂਆਂ ਨੇ ਜਦੋਂ ਬਾਈਕਾਟ ਕੀਤਾ ਹੋਇਆ BJP ਆਗੂਆਂ ਦਾ, ਫਿਰ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਮੁਲਾਕਾਤ ਕਿਉਂ ਕਰ ਰਹੇ ਨੇ? ਇਸ ਮੁਲਾਕਾਤ ਨੂੰ ਲੈ ਕੇ ਵੀ ਅਜਿਹੇ ਸਵਾਲ ਜਿਹੜੇ ਆ ਖੜੇ ਕੀਤੇ ਜਾ ਰਹੇ ਆ ਵੱਖ-ਵੱਖ ਲੋਕਾਂ ਦੇ ਵੱਲੋਂ। ਪਰ ਕੁਝ ਲੋਕ ਆਖ ਰਹੇ ਆ ਕਿ ਕਿਤੇ ਨਾ ਕਿਤੇ ਇਹ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਕਿਤੇ ਨਾ ਕਿਤੇ ਅਜਿਹੀਆਂ ਤਸਵੀਰਾਂ ਜੋ ਵਾਇਰਲ ਕੀਤੀਆਂ ਜਾ ਰਹੀਆਂ ਹੁਣ ਇਹ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਪਰ ਜਿਸ ਤਰੀਕੇ ਨਾਲ ਬਾਬਾ ਅਮਨਦੀਪ ਸਿੰਘ ਹੋਰਾਂ ਦੇ ਨਾਲ ਅਸੀਂ ਸੰਪਰਕ ਕੀਤਾ, ਉਹ ਆਖ ਰਹੇ ਨੇ ਕਿ ਮੈਂ ਹਰ ਇੱਕ ਸਵਾਲ ਦਾ ਜਵਾਬ ਦੇਣ ਦੇ ਲਈ ਤਿਆਰ ਹਾਂ, ਪਰ Singhu ਬਾਰਡਰ ਤੇ ਆ ਕੇ ਮਿਲੋ ਮੈਨੂੰ, ਮੈਂ ਫੋਨ ਕਾਲ ਦੇ ਉੱਤੇ ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇਣਾ ਚਾਹੁੰਦਾ। ਪਰ ਜਿਸ ਤਰੀਕੇ ਨਾਲ ਆਖਿਆ ਜਾ ਰਿਹਾ ਹੈ ਕਿ ਇਹ ਮੁਲਾਕਾਤ ਜੋ ਹੋਈ ਸੀ ਜੁਲਾਈ ਦੇ ਵਿੱਚ ਕੈਲਾਸ਼ ਚੌਧਰੀ ਦੇ ਘਰ ਦੱਸੀ ਜਾ ਰਹੀ ਹੈ ਮੁਲਾਕਾਤ, ਤੇ ਕੈਲਾਸ਼ ਚੌਧਰੀ ਦੇ ਘਰ ਲੰਚ ਵੀ ਕੀਤਾ ਗਿਆ ਬਾਬਾ ਅਮਨਦੀਪ ਸਿੰਘ ਦੇ ਵੱਲੋਂ। ਤੇ ਮੌਕੇ ਦੇ ਉੱਤੇ ਪਰਮਿੰਦਰ ਜੋ ਪਿੰਕੀ ਕੈਟ ਨੇ, ਪਿੰਕੀ ਕੈਟ ਕਹੇ ਜਾਂਦੇ ਨੇ, ਗੁਰਮੀਤ ਸਿੰਘ ਪਿੰਕੀ ਕੈਟ, ਜਿਨ੍ਹਾਂ ਦੇ ਵੱਲੋਂ ਇਹ ਆਖਿਆ ਜਾਂਦਾ ਰਿਹਾ, ਆਪਣੀਆਂ ਵੱਖ-ਵੱਖ ਇੰਟਰਵਿਊਜ਼ 'ਚ ਆਖਿਆ ਪਿੰਕੀ ਕੈਟ ਨੇ ਕਿ ਮੈਂ 50 ਦੇ ਕਰੀਬ ਜਿਹੜੇ ਝੂਠੇ ਪੁਲਿਸ ਮੁਕਾਬਲੇ ਅੱਖਾਂ ਨਾਲ ਦੇਖੇ ਨੇ। ਵਿਵਾਦਤ ਨਾਂ ਬੜਾ ਹੀ ਪੰਜਾਬ ਦੇ ਵਿੱਚ, ਬਹੁਤ ਹੀ ਵਿਵਾਦਤ ਨਾਂ ਪਿੰਕੀ ਕੈਟ। ਤੇ ਇਸ ਤਸਵੀਰ ਦੇ ਵਿੱਚ ਪਿੰਕੀ ਕੈਟ ਕਿਉਂ ਖੜੇ ਹੋਏ ਨੇ, ਇਸ ਦੇ ਉੱਤੇ ਵੀ ਸਵਾਲ ਜਿਹੜੇ ਆ ਖੜੇ ਕੀਤੇ ਜਾ ਰਹੇ ਆ। ਹਾਲਾਂਕਿ ਪਿੰਕੀ ਕੈਟ ਜੋ ਨੇ ਇਸ ਮਸਲੇ ਦੇ ਉੱਤੇ ਨਹੀਂ ਬੋਲ ਰਹੇ, ਪਿੰਕੀ ਕੈਟ ਨੇ ਵੀ ਚੁੱਪੀ ਸਾਧੀ ਹੋਈ ਹੈ। ਦੂਜੇ ਪਾਸੇ ਜੇ ਗੱਲ ਕਰ ਲਈਏ ਸੁਖਬਿੰਦਰ ਗਰੇਵਾਲ ਜਿਨ੍ਹਾਂ ਨੂੰ ਅਹਿਮ ਸਰੋਤ ਦੱਸਿਆ Ontario Sikhs and Gurdwara council ਨੇ, ਜਿਨ੍ਹਾਂ ਦੇ ਵੱਲੋਂ ਚਿੱਠੀ ਲਿਖੀ ਜਾਂਦੀ ਹੈ ਪ੍ਰਧਾਨ ਮੰਤਰੀ ਨੂੰ, ਉਹਨਾਂ ਦੇ ਵੱਲੋਂ ਵੀ ਚੁੱਪੀ ਸਾਧੀ ਹੋਈ ਹੈ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਵਿਕਰਮ ਕੰਬੋਜ ਸਾਡੇ ਨਾਲ ਜੁੜ ਰਹੇ ਨੇ। ਤਾਂ ਵਿਕਰਮ, ਕੀ ਲੱਗਦਾ ਇਹ ਤਸਵੀਰਾਂ ਕੀ ਸੰਕੇਤ ਦਿੰਦੀਆਂ ਨੇ?
ਦੇਖੋ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਉਂਕਿ ਹੁਣੇ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ। ਲੰਬੇ ਸਮੇਂ ਤੋਂ ਅੰਦੋਲਨ ਚੱਲ ਰਿਹਾ ਔਰ ਜੁਲਾਈ ਦੀ ਇਹ ਮੀਟਿੰਗ ਦੱਸੀ ਜਾ ਰਹੀ। ਜੁਲਾਈ ਦੀ ਮੀਟਿੰਗ ਦੀਆਂ ਇਹ ਤਸਵੀਰਾਂ ਨੇ। ਸਾਫ਼ ਤੌਰ ਤੇ ਜਿਹੜੀ ਭੂਮਿਕਾ ਨਜ਼ਰ ਆ ਰਹੀ ਹੈ ਪਿੰਕੀ ਕੈਟ ਦੀ, ਜਿਹੜਾ ਵਿਵਾਦਤ ਰਿਹਾ ਪਿੰਕੀ ਕੈਟ, ਜਿਹੜਾ ਹੁਣ ਤੱਕ ਇਹ ਵੀ ਕਹਿ ਚੁੱਕਿਆ ਕਿ 50 ਤੋਂ ਵੱਧ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਉਹਨਾਂ ਦਾ ਉਹ ਗਵਾਹ ਰਿਹਾ ਹੈ, ਤੇ ਇਸ ਦੇ ਨਾਲ ਹੀ ਇੱਕ ਕਤਲ ਦਾ ਜਿਹੜਾ ਦੋਸ਼ ਵੀ ਉੱਤੇ ਸਾਬਤ ਹੋ ਚੁੱਕਾ, ਦੋਸ਼ੀ ਹੈ ਉਹ।
ਹੂੰ ਹੂੰ
ਉਸ ਵਿਵਾਦਿਤ ਵਿਅਕਤੀ ਦੀ ਜਿਹੜਾ ਫੋਟੋ ਦੇ ਵਿੱਚ ਨਜ਼ਰ ਆ ਰਿਹਾ, ਇਸ ਦੇ ਨਾਲ BJP ਆਗੂਆਂ ਦੀ ਜਿਹੜਾ, ਜਦੋਂ ਕਿ BJP ਆਗੂਆਂ ਦਾ ਬਾਈਕਾਟ ਹੋ ਰਿਹਾ ਸੀ ਉਸ ਸਮੇਂ ਦੀ ਤਸਵੀਰ ਦੱਸੀ ਜਾ ਰਹੀ ਹੈ। ਤਾਂ ਕੁਝ ਵੀ ਕਹਿਣ ਨੂੰ ਨਿਹੰਗ ਸਿੰਘਾਂ ਵੱਲੋਂ ਹਜੇ ਇਨਕਾਰ ਕੀਤਾ ਗਿਆ। ਉਹ ਕਹਿੰਦੇ ਕਿ ਅਸੀਂ ਫੋਨ ਤੇ ਕੁਝ ਵੀ ਜਾਣਕਾਰੀ ਨਹੀਂ ਦੇਣੀ, ਤੁਸੀਂ Singhu ਬਾਰਡਰ ਆਓ।
ਹੂੰ
ਹੁਣੇ ਬਾਬਾ ਅਮਨ ਸਿੰਘ ਹੋਣਾ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਕਿ ਤੁਸੀਂ Singhu Border ਆਓ, ਅਸੀਂ ਕੱਲੀ ਕੱਲੀ ਗੱਲ ਕਲੀਅਰ ਕਰਾਂਗੇ।
ਹੂੰ
ਇਸ ਮੀਟਿੰਗ ਨੂੰ ਲੈ ਕੇ ਹੋਰ ਜਿੰਨੇ ਵੀ ਲੋਕ ਨੇ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸੰਪਰਕ ਹੋਇਆ ਨਹੀਂ, ਕਿਉਂਕਿ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਉਹਨਾਂ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਸੰਪਰਕ ਨਹੀਂ ਹੋਇਆ ਉਹਨਾਂ ਦੇ, ਕਿਉਂਕਿ ਹੋਰ ਵੀ ਜਿਹੜੇ ਲੋਕ ਨੇ, ਕੋਈ ਰਾਜਸਥਾਨ ਤੋਂ, ਕੋਈ ਕਿੱਥੋਂ ਆ, ਉਹਨਾਂ ਦੇ ਨਾਲ ਸੰਪਰਕ ਕਰਨ ਦੀ ਲਗਾਤਾਰ ਕਰ ਰਹੇ ਹਾਂ ਕੋਸ਼ਿਸ਼ ਕਿ ਮੀਟਿੰਗ ਦੇ ਵਿੱਚ ਕੀ ਹੋਇਆ ਸੀ, ਕਿਸ ਮਸਲੇ ਨੂੰ ਲੈ ਕੇ।
ਹੂੰ ਹੂੰ ਹੂੰ
ਹਾਲਾਂਕਿ ਤਰਕ ਇਹੀ ਦਿੱਤਾ ਜਾਏਗਾ ਕਿ ਮੀਟਿੰਗ ਹੋਏਗੀ ਮਸਲੇ ਨੂੰ ਹੱਲ ਕਰਾਉਣ ਵਾਸਤੇ, ਜਾਂ ਕਿਤੇ ਨਾ ਕਿਤੇ ਕੋਈ ਆਫਰ ਹੋਏਗਾ ਕਿ ਮਸਲਾ ਹੱਲ ਕਰਵਾਈਏ, ਤੁਸੀਂ ਵਿੱਚ ਭੂਮਿਕਾ ਨਿਭਾਓ, ਕਿਉਂਕਿ ਬਾਬਾ ਲੱਖਾ ਸਿੰਘ ਹੋਣਾ ਦਾ ਵੀ ਤੁਸੀਂ ਜਦੋਂ ਇੱਕ ਤਸਵੀਰ ਵਾਇਰਲ ਹੋਈ ਸੀ ਤਾਂ ਉਹਨਾਂ ਦਾ ਵੀ ਜ਼ਿਕਰ ਆਇਆ ਸੀ, ਤਾਂ ਬਹੁਤ ਚਰਚਾ ਦੇ ਵਿੱਚ ਉਹ ਰਹੇ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਮਸਲਾ ਹੱਲ ਕਰਾਉਣ ਵਾਸਤੇ ਗਏ ਸੀ, ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਹੋਣਾ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਸੀ।
ਹੂੰ ਜੀ ਹੂੰ
ਤਾਂ ਹੋ ਸਕਦਾ ਕਿ ਲੌਜਿਕ ਇਹ ਦਿੱਤਾ ਜਾਵੇ, ਪਰ ਅਸਲ ਗੱਲ ਕੀ ਹੈ ਤਾਂ ਜਾਂ ਬਾਬਾ ਅਮਨ ਸਿੰਘ ਦੱਸਣਗੇ ਜਾਂ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਦੱਸਣਗੇ ਜਾਂ ਕੈਲਾਸ਼ ਚੌਧਰੀ ਜੋ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ, ਜਾਂ ਪਿੰਕੀ ਕੈਟ ਦੱਸ ਸਕਦਾ ਕਿ ਮੀਟਿੰਗ ਕਿਸ ਮਸਲੇ ਨੂੰ ਲੈ ਕੇ ਹੋਈ।
ਹੂੰ ਹੂੰ
ਪਰ ਨਿਹੰਗ ਸਿੰਘਾਂ ਨੇ ਜ਼ਿੰਮੇਵਾਰੀ ਲਈ ਹੈ ਔਰ ਇਹ ਮਸਲਾ ਵੱਡੇ ਪੱਧਰ ਤੇ ਨੈਸ਼ਨਲ ਮੀਡੀਆ ਵੱਲੋਂ ਵੀ ਪੂਰੇ ਦਾ ਪੂਰਾ ਹੁਣ ਕਿਸਾਨ ਅੰਦੋਲਨ ਦੇ ਨਾਲ ਹੀ ਜੋੜ ਕੇ ਬਣਾ ਦਿੱਤਾ ਗਿਆ।
ਹੂੰ ਹੂੰ
ਤਾਂ ਭੂਮਿਕਾ ਦੇ ਵਿੱਚ ਜੇ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਸਟੇਟਮੈਂਟ ਦਿੰਦਾ ਜਾਂ ਕੋਈ ਗੱਲ ਕਰਦਾ ਤਾਂ ਉਸ ਤੋਂ ਬਾਅਦ ਹੀ ਕਲੀਅਰ ਹੋ ਪਾਏਗਾ ਕਿ ਆਖਿਰ ਮਸਲਾ ਕੀ ਹੈ। ਪਰ ਜਿਸ ਤਰ੍ਹਾਂ ਕਿ ਇੱਕ ਸੰਸਥਾ ਨੇ ਵੀ ਚਿੱਠੀ, ਉਹਨਾਂ ਨੇ ਵੀ ਕਿਹਾ ਕਿ ਇੱਕ BJP ਆਗੂ ਗਰੇਵਾਲ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ ਕਿ BJP ਦਾ ਜੋ ਆਗੂ ਗਰੇਵਾਲ ਆ ਉਹ ਮਸਲਾ ਹੱਲ ਕਰਵਾ ਸਕਦਾ।
ਹੂੰ
ਤਾਂ ਕਿਉਂਕਿ ਉਹਨਾਂ ਨੇ ਵੀ ਚਿੰਤਾ, ਉਹ ਕਹਿੰਦੇ ਕਿ ਅਸੀਂ ਜ਼ਾਹਿਰ ਕਰ ਰਹੇ ਹਾਂ ਕਿ ਮਸਲਾ ਇਹ ਹੱਲ ਹੋਣਾ ਚਾਹੀਦਾ, ਬਾਰਡਰਾਂ ਤੇ ਕਿਸਾਨ ਲੰਬੇ ਸਮੇਂ ਤੋਂ ਬੈਠੇ ਆ।
ਹੂੰ
ਪਰ ਪਿੰਕੀ ਕੈਟ ਜੋ ਹੈ ਉਸ ਦੀ ਭੂਮਿਕਾ ਨੂੰ ਲੈ ਕੇ ਜ਼ਰੂਰ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਕਤਲ ਦਾ ਦੋਸ਼ੀ ਰਿਹਾ, ਬਰਖਾਸਤ ਪੁਲਿਸ ਕਰਮੀ ਰਿਹਾ ਔਰ ਉਹ ਵੀ ਇਸ ਦੇ ਵਿੱਚ ਸ਼ਾਮਲ ਹੈ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਬਾਬਾ ਅਮਨ ਸਿੰਘ ਨੂੰ, ਜਿੱਦਾਂ ਕਿ ਟ੍ਰਿਬਿਊਨ ਦੇ ਨਾਲ ਹੀ ਗੱਲਬਾਤ ਕਰਦੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਾਬਾ ਅਮਨ ਸਿੰਘ ਉਹਨਾਂ ਨੂੰ ਜਾਣਦਾ। ਉਹਨੇ ਕਿਹਾ ਕਿ ਵੱਖ-ਵੱਖ
ਹੂੰ ਦੋ ਜਿਹੜੇ ਕਤਲ ਸੀ।
ਵੱਖ-ਵੱਖ ਕੇਸਾਂ ਦੇ ਵਿੱਚ ਪਟਿਆਲਾ ਦੀ ਕੇਂਦਰੀ ਜੇਲ੍ਹ ਜੋ ਹੈ ਉਹਦੇ ਵਿੱਚੋਂ ਰਹੇ ਨੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੀਟਿੰਗ ਹੋਈ ਸੀ, ਉਹ ਏਜੰਡੇ ਮੌਕੇ ਗੱਲਬਾਤ ਕਰਨ ਤੋਂ ਹਾਲਾਂਕਿ ਉਹਨੇ ਕੁਝ ਵੀ ਇਨਕਾਰ ਕੀਤਾ ਸੀ, ਪਰ ਉਸਨੇ ਇਹੀ ਕਿਹਾ ਸੀ ਕਿ ਉਹਨਾਂ ਨੂੰ ਜਾਣਦਾ ਬਾਬਾ ਅਮਨ ਸਿੰਘ ਉਹਨਾਂ ਨੂੰ। ਪਰ ਮੀਟਿੰਗ ਕਿਉਂ ਹੋਈ ਹੈ, ਇਸ ਤੇ ਹੁਣ ਵੱਡੇ ਸਵਾਲ ਵੀ ਖੜੇ ਹੋਣਗੇ ਕਿ ਮੀਟਿੰਗ ਕਿਉਂ ਹੋਈ ਸੀ, ਕਿਉਂਕਿ ਬਾਬਾ ਅਮਨ ਸਿੰਘ ਉਹਨਾਂ ਨੇ ਕਿਸੇ ਵੀ ਗੱਲ ਨੂੰ ਲੈ ਕੇ ਕਿਹਾ ਕਿ ਤੁਸੀਂ ਸਿੰਘੂ ਬਾਰਡਰ ਆਓ, ਅਸੀਂ ਫੋਨ ਤੇ ਤਾਂ ਕੋਈ ਗੱਲ ਨਹੀਂ ਕਰਨੀ, ਅਸੀਂ ਸਿੰਘੂ ਬਾਰਡਰ ਆਓ, ਕੱਲੀ ਕੱਲੀ ਗੱਲ ਦਾ, ਕੱਲੀ ਕੱਲੀ ਫੋਟੋ ਦਾ ਅਸੀਂ ਜਵਾਬ ਦੇਵਾਂਗੇ।
ਹੂੰ
ਉਹਨਾਂ ਨੇ ਗੱਲ ਕਹੀ ਹੈ, ਪਰ ਦੇਖਣਾ ਇਹ ਹੈ ਕਿ ਹੁਣ ਉਹਨਾਂ ਵੱਲੋਂ ਕੀ ਸਟੇਟਮੈਂਟ ਆਉਂਦੀ ਹੈ ਜਾਂ ਜਿੰਨੇ ਵੀ ਲੋਕ ਇਹਨਾਂ ਦੇ ਵਿੱਚ ਮੌਜੂਦ ਸੀ।
ਹੂੰ ਹੂੰ
ਜ਼ਾਹਿਰ ਜੀ ਗੱਲ ਹੈ, BJP ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਆਏਗੀ। BJP ਵੱਲੋਂ ਇਹ ਸਿਰਫ ਇਹੋ ਗੱਲ ਕਹੀ ਜਾਏਗੀ ਕਿ ਇਸ ਦਾ ਖੇਤੀਬਾੜੀ ਮਸਲਾ ਹੱਲ ਕਰਾਉਣ ਵਾਸਤੇ ਇਸ ਦਾ ਮੀਡੀਏਟਰ ਦੇ ਤੌਰ ਤੇ ਸਾਡੇ ਕੋਲ ਆਈ ਸੀ ਕਿ ਅਸੀਂ ਹੱਲ ਕਰਾਉਣਾ ਚਾਹੁੰਦੇ ਹਾਂ, ਤਾਂ ਇਸ ਕਰਕੇ ਹੀ ਸਾਫ਼ ਤੌਰ ਤੇ ਉਹਨਾਂ ਵੱਲੋਂ ਇਹ ਸਟੇਟਮੈਂਟ ਆਏਗੀ।
ਹੂੰ
ਤਾਂ ਦੇਖਣਾ ਇਹ ਹੈ ਕਿ ਹੁਣ ਇਹਦੇ ਵਿੱਚੋਂ ਨਿਕਲ ਕੇ ਮਸਲੇ ਦੇ ਵਿੱਚ ਆਉਂਦਾ ਕੀ, ਕਿਉਂਕਿ BJP ਦੇ ਆਗੂ ਬੈਠੇ ਨੇ ਇੱਕ ਤਸਵੀਰ ਦੇ ਵਿੱਚ ਔਰ ਨਾਲ ਹੀ ਪਿੰਕੀ ਕੈਟ ਬੈਠਾ, ਬਾਬਾ ਅਮਨ ਸਿੰਘ ਹੁਣੀ ਵੀ ਬੈਠੇ ਨੇ ਵਿੱਚ ਹੀ ਤਸਵੀਰ 'ਚ ਨਜ਼ਰ ਆ ਰਹੇ ਨੇ, ਲੰਚ ਕਰਦੇ ਹੋਏ ਨਜ਼ਰ ਆ ਰਹੇ ਨੇ।
ਹੂੰ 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 ਹੂੰ
ਔਰ ਇੱਕ ਤਸਵੀਰ ਹੈ ਜਿਹਦੇ ਵਿੱਚ ਪਿੰਕੀ ਕੈਟ ਬੈਠਾ ਔਰ BJP ਦੇ ਆਗੂ ਬੈਠੇ ਨੇ, ਬਾਬਾ ਅਮਨ ਸਿੰਘ ਹੁਣੀ ਬੈਠੇ ਨੇ ਔਰ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਬੈਠੇ ਨੇ। ਤਾਂ ਇਹ ਇੱਕ ਦੇ ਵਿੱਚ ਸਰੂਪਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਬਾਬਾ ਅਮਨ ਸਿੰਘ ਨੂੰ ਖੇਤੀਬਾੜੀ ਮੰਤਰੀ, ਔਰ ਉਸ ਨਾਲ ਹੀ BJP ਆਗੂ ਪਿੱਛੇ ਖੜੇ ਨੇ।
ਹੂੰ ਹੂੰ
ਤਾਂ ਸਵਾਲ ਇਸ ਫੋਟੋ ਦੇ ਵਿੱਚ ਔਰ ਬਹੁਤ ਸਾਰੇ ਸਵਾਲ ਖੜੇ ਹੋਣਗੇ, ਲੋਕ ਸਵਾਲ ਚੁੱਕਣਗੇ ਕਿ ਆਖਿਰ ਇਹ ਮੀਟਿੰਗ ਕਿਉਂ ਹੋਈ ਸੀ, ਔਰ ਬਹੁਤ ਸਾਰੇ ਲੋਕ ਇਹ ਵੀ ਕਹਿ ਸਕਦੇ ਨੇ ਕਿ BJP ਦੀ ਸ਼ਹਿ ਤੇ ਹੋਇਆ ਹੋਵੇਗਾ, ਅੰਦੋਲਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋਏਗੀ।
ਹੂੰ
ਪਰ ਦੇਖਣਾ ਇਹ ਹੈ ਕਿ ਮਸਲੇ ਨੂੰ ਲੈ ਕੇ ਜਵਾਬ ਨਿਹੰਗ ਸਿੰਘਾਂ ਵੱਲੋਂ ਜਾਂ BJP ਆਗੂਆਂ ਵੱਲੋਂ ਜਾਂ ਜਿੰਨੇ ਵੀ ਲੋਕ ਇਸ ਮੀਟਿੰਗ 'ਚ ਮੌਜੂਦ ਸੀ ਉਹਨਾਂ ਵੱਲੋਂ ਕੀ ਆਉਂਦਾ, ਕਿਉਂਕਿ ਅਸਲੀ ਗੱਲ ਤਾਂ ਉਹੀ ਕਲੀਅਰ ਕਰ ਸਕਦੇ ਹਨ ਜੀ।
ਹੂੰ ਹੂੰ ਪਰ ਵਿਕਰਮ, ਜਿਸ ਤਰੀਕੇ ਦੇ ਨਾਲ ਤਸਵੀਰ ਵਾਇਰਲ ਹੋ ਰਹੀ ਹੈ, ਪਿੰਕੀ ਕੈਟ ਵਿੱਚ ਖੜਾ ਹੋਇਆ, ਕੁਝ ਲੋਕ ਤਾਂ ਨਿਹੰਗ ਸਿੰਘਾਂ ਦੇ ਹੱਕ ਦੇ ਵਿੱਚ ਨੇ ਕਿ ਕਹਿ ਰਹੇ ਨੇ ਕਿ ਤਸਵੀਰ ਜਿਹੜੀ ਆ ਹੁਣ ਕਿਉਂ ਵਾਇਰਲ ਹੋ ਰਹੀ ਆ, ਪਰ ਕੁਝ ਲੋਕ ਇਹ ਸਵਾਲ ਖੜੇ ਕਰ ਰਹੇ ਆ ਕਿ ਪਿੰਕੀ ਕੈਟ ਹੀ ਕਿਉਂ, ਪਿੰਕੀ ਕੈਟ ਕਰਕੇ ਜ਼ਿਆਦਾ ਵਿਵਾਦਤ ਹੋ ਜਾਂਦੀ ਹੈ ਤਸਵੀਰ, ਤੁਹਾਨੂੰ ਲੱਗਦਾ?
ਜ਼ਿਆਦਾ ਬਿਲਕੁਲ ਬਿਲਕੁਲ ਪਿੰਕੀ ਕੈਟ ਵਿਵਾਦਤ ਰਿਹਾ। ਪਿੰਕੀ ਕੈਟ ਨੇ ਜਿਹੜਾ ਬੰਦੇ ਨੇ ਖੁਦ ਮੰਨਿਆ ਹੋਵੇ ਕਿ ਉਸਨੇ ਇੰਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਉਹ ਬੰਦਾ ਗਵਾਹ ਰਿਹਾ, ਕਤਲ ਤੇ ਦੋਸ਼ ਸਾਬਤ ਹੋਏ, ਉਸ ਬੰਦੇ ਨੇ ਕਤਲ ਕੀਤੇ ਆ, ਔਰ ਬੜਾ ਵਿਵਾਦਤ ਜਿਹੜਾ ਬੰਦਾ ਰਿਹਾ ਹੋਵੇ, ਪੁਲਿਸ ਦਾ ਕੈਟ ਰਿਹਾ ਹੋਵੇ, ਤਾਂ ਉਹ ਬੰਦਾ ਜਦੋਂ ਫੋਟੋ ਦੇ ਵਿੱਚ ਖੜਾ ਨਜ਼ਰ ਆਵੇ ਤਾਂ ਫਿਰ ਸਵਾਲ ਆਪੇ ਹੀ ਖੜੇ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਵਿਵਾਦਤ ਬੰਦਾ ਇਸ ਫੋਟੋ ਦੇ ਵਿੱਚ ਖੜਾ ਨਜ਼ਰ ਆ ਰਿਹਾ, ਉਹ ਬੰਦਾ ਕੀ ਮਸਲੇ ਦਾ ਹੱਲ ਕਰਾਊਗਾ?
ਹੂੰ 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 ਹੂੰ
ਨਾ ਤਾਂ ਉਸਦੀ ਕੋਈ ਇੰਨੀ ਵੱਡੀ ਅਪਰੋਚ ਹੈ ਕਿ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਦੀ ਬਾਂਹ ਫੜ ਕੇ ਉਹ ਬੰਦਾ ਕਹਿ ਦੂਗਾ ਕਿ ਇੱਥੇ ਸਾਈਨ ਕਰੋ ਜੀ, ਖੇਤੀਬਾੜੀ ਕਾਨੂੰਨ ਰੱਦ ਕਰਵਾਓ, ਕਿਉਂਕਿ ਇਹ ਪਾਵਰ ਤਾਂ ਟੋਟਲੀ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਹੋਮ ਮਿਨਿਸਟਰ ਦੋ ਹੀ ਲੋਕ ਜਿਹੜੇ ਦੇਸ਼ ਨੂੰ ਚਲਾ ਰਹੇ ਨੇ, ਉਹਨਾਂ ਦੇ ਹੱਥ ਵਿੱਚ।
ਹੂੰ ਹੂੰ
ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਤਾਂ ਇੱਕ ਮੰਤਰੀ ਬਣਾਇਆ ਹੋਇਆ, ਉਹ ਤਾਂ ਮੰਤਰੀ ਨੇ, ਜਿਹੜੀ ਪਾਵਰਸ ਤਾਂ ਉਹਨਾਂ ਦੇ ਕੋਲ ਨੇ, ਔਰ ਇਹ ਸ਼ਖਸ ਇਹੋ ਜਿਹਾ ਤਾਂ ਹੈ ਨਹੀਂ ਕੋਈ ਕਿ ਕਾਨੂੰਨ ਰੱਦ ਕਰਾ ਦਊਗਾ, ਕਿਉਂਕਿ ਸਵਾਲ ਇਸ ਕਰਕੇ ਵੱਡੇ ਖੜੇ ਹੋ ਰਹੇ ਆ ਫੋਟੋ ਨੂੰ ਲੈ ਕੇ ਵੀ ਕਿ ਆਖਿਰ ਇਸ ਵਿਵਾਦਤ ਬੰਦਾ, ਇਹ ਬੰਦਾ ਵਿਵਾਦਤ ਜਿਹੜਾ ਉਹ ਕਿਉਂ ਇਸ ਫੋਟੋ ਦੇ ਵਿੱਚ ਨਜ਼ਰ ਆ ਰਿਹਾ।
ਹੂੰ ਹੂੰ
ਗੁਰਮੀਤ ਸਿੰਘ ਪਿੰਕੀ ਕੈਟ ਤਾਂ ਬਹੁਤ ਵਿਵਾਦਤ ਰਿਹਾ।
ਹੂੰ
ਜੇ ਤੁਸੀਂ ਪਿੱਛੇ ਜਾ ਕੇ ਖਬਰਾਂ ਵੀ ਪੜ੍ਹੋਗੇ ਜਾਂ ਇਸ ਦੇ ਬਾਰੇ ਜਿੰਨੇ ਲੋਕ ਜਾਣਦੇ ਉਹ ਜਾਣਦੇ ਨੇ ਕਿ ਗੁਰਮੀਤ ਸਿੰਘ ਪਿੰਕੀ ਕੈਟ ਕੀ ਰਿਹਾ, ਤਾਂ ਉਹ ਫੋਟੋ ਦੇ ਵਿੱਚ ਜਦੋਂ ਖੜਾ ਤਾਂ ਫਿਰ ਉਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ।
ਹੂੰ ਹੂੰ
ਦੇਖਣਾ ਇਹ ਕਿ ਹੁਣ ਅੱਗੇ ਮਸਲੇ ਦਾ ਬਣੇਗਾ ਕਿ ਇਸ ਫੋਟੋ ਨੂੰ ਲੈ ਕੇ ਰਾਜਨੀਤੀ ਵੀ ਹੋਏਗੀ ਹੁਣ ਵੱਡੇ ਪੱਧਰ ਤੇ, ਨਿਹੰਗ ਸਿੰਘਾਂ ਤੇ ਸਵਾਲ ਵੀ ਲੋਕ ਚੁੱਕਣਗੇ ਵੱਡੇ ਪੱਧਰ ਤੇ, ਪਰ ਦੇਖਣਾ ਇਹ ਕਿ ਨਿਹੰਗ ਸਿੰਘਾਂ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਤੇ ਜਵਾਬ ਦਿੱਤੇ ਜਾਂਦੇ ਜਾਂ ਉਹਨਾਂ ਵੱਲੋਂ ਇਸ ਤੇ ਕੀ ਕਿਹਾ ਜਾਂਦਾ।
ਹੂੰ ਹੂੰ
ਪਰ ਹੁਣ ਤੱਕ ਉਹਨਾਂ ਨੇ ਇਸ ਮਸਲੇ ਲੈ ਕੇ ਕੁਝ ਕਿਹਾ ਨਹੀਂ। ਉਹ ਕਹਿੰਦੇ ਕਿ ਸਿੰਘੂ ਬਾਰਡਰ ਆ ਜਾਓ, ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਲਗਾਤਾਰ ਅਸੀਂ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਹੀ ਉਹਨਾਂ ਵੱਲੋਂ ਸਪਸ਼ਟੀਕਰਨ ਆਉਂਦਾ ਤਾਂ ਉਹ ਵੀ ਜ਼ਰੂਰ ਦਰਸ਼ਕਾਂ ਨੂੰ ਦਿਖਾਵਾਂਗੇ।
ਹੂੰ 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 ਤਾਂ ਸ਼ੁਕਰੀਆ ਵਿਕਰਮ, ਸਾਡੇ ਪੱਤਰਕਾਰ ਵਿਕਰਮ ਕੰਬੋਜ ਸਾਡੇ ਨਾਲ ਜੁੜੇ ਸੀ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਜਿਸ ਤਰੀਕੇ ਦੇ ਨਾਲ ਦੱਸ ਰਹੇ ਨੇ ਵਿਕਰਮ ਕਿ ਬਾਬਾ ਅਮਨਦੀਪ ਸਿੰਘ ਹੋਰਾਂ ਦੇ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹ ਆਖ ਰਹੇ ਨੇ ਕਿ ਮੈਂ ਫੋਨ ਦੇ ਉੱਤੇ ਕੋਈ ਵੀ ਗੱਲਬਾਤ ਨਹੀਂ ਕਰਾਂਗਾ, ਪਰ ਮੁਲਾਕਾਤ ਦੇ ਲਈ ਤੁਸੀਂ ਆ ਜਾਓ, ਮੈਂ ਮਿਲਾਂਗਾ ਤੁਹਾਨੂੰ, ਹਰ ਇੱਕ ਸਵਾਲ ਦਾ ਜਵਾਬ ਦੇਣ ਦੇ ਲਈ ਤਿਆਰ ਹਾਂ। ਅਸੀਂ ਭੱਜੇ ਨਹੀਂ, ਅਸੀਂ ਪਹਿਲਾਂ ਵੀ ਨਹੀਂ ਭੱਜੇ, ਅਸੀਂ ਹੁਣ ਵੀ ਨਹੀਂ ਭੱਜਾਂਗੇ, ਹਰ ਇੱਕ ਗੱਲ ਦਾ ਜਵਾਬ ਦੇਣ ਦੇ ਲਈ ਤਿਆਰ ਹਾਂ, ਪਰ ਸਿੰਘੂ ਬਾਰਡਰ ਤੇ ਆ ਕੇ ਮਿਲੋ, ਫੋਨ ਤੇ ਕੋਈ ਵੀ ਗੱਲਬਾਤ ਨਹੀਂ ਕਰ ਸਕਦਾ ਮੈਂ। ਦੂਜੇ ਪਾਸੇ BJP ਦੇ ਵੱਲੋਂ ਵੀ ਹਲੇ ਤੱਕ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ ਗਈ। ਪਰਮਿੰਦਰ ਪਿੰਕੀ ਕੈਟ, ਸੌਰੀ, ਗੁਰਮੀਤ ਸਿੰਘ ਪਿੰਕੀ ਕੈਟ ਜੋ ਹੈ, ਉਹਨਾਂ ਨੇ ਇਹ ਮੰਨਿਆ ਕਿ ਹਾਂ, ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਵਿੱਚ ਦੋ ਵੱਖ-ਵੱਖ ਕਤਲ ਮਾਮਲਿਆਂ ਦੇ ਵਿੱਚ ਜੋ ਨੇ ਬਾਬਾ ਅਮਨਦੀਪ ਸਿੰਘ ਰਹੇ ਨੇ, ਮੇਰੀ ਮੁਲਾਕਾਤ ਉਹਨਾਂ ਦੇ ਨਾਲ ਹੋਈ ਹੈ, ਮੈਂ ਉਹਨਾਂ ਨੂੰ ਜਾਣਦਾ ਹਾਂ। ਪਰ ਹਾਲਾਂਕਿ ਜਿਸ ਤਰੀਕੇ ਨਾਲ ਤਸਵੀਰ ਵਾਇਰਲ ਹੋ ਰਹੀ ਹੈ, ਪਿੰਕੀ ਕੈਟ ਦੀ ਤਸਵੀਰ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਹੈ। ਹਾਲਾਂਕਿ ਨਿਹੰਗ ਸਿੰਘ ਜਥੇਬੰਦੀਆਂ ਜਿਵੇਂ ਮਿਲੀਆਂ ਨੇ, ਬਾਬਾ ਅਮਨਦੀਪ ਸਿੰਘ ਮਿਲੇ ਨੇ ਖੇਤੀਬਾੜੀ ਮੰਤਰੀ ਨੂੰ, ਤਾਂ ਇਸ ਨੂੰ ਲੈ ਕੇ ਆਖਿਆ ਜਾ ਰਿਹਾ ਜੁਲਾਈ ਦੇ ਵਿੱਚ ਹੀ ਮੁਲਾਕਾਤ ਹੋਈ ਸੀ ਤੇ ਸਿਰਫ ਖੇਤੀ ਕਾਨੂੰਨਾਂ ਨੂੰ ਲੈ ਕੇ ਮੁਲਾਕਾਤ ਕੀਤੀ ਗਈ ਸੀ। ਇਸ ਨੂੰ ਜਿਹੜੀ ਇਹ ਹੁਣ ਘਟਨਾ ਹੋਈ ਆ, ਸਿੰਘੂ ਬਾਰਡਰ ਦੀ ਜਿਹੜੀ ਘਟਨਾ ਆ, ਇਸ ਨਾਲ ਜੋੜ ਕੇ ਨਾ ਦੇਖਿਆ ਜਾਵੇ, ਇਹ ਵੀ ਆਖਿਆ ਜਾ ਰਿਹਾ, ਇਹ ਵੀ ਚਰਚਾਵਾਂ ਨੇ। ਪਰ ਇਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਆ ਕਿ ਪਿੰਕੀ ਕੈਟ ਇਸ ਤਸਵੀਰ ਦੇ ਵਿੱਚ ਕਿਉਂ ਮੌਜੂਦ ਸੀ।